ਅਜਨਾਲਾ ਵਿੱਚ ਬਿਜਲੀ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ। ਉਹਨਾਂ ਨੇ ਨਵੀਆਂ ਬਿਜਲੀ ਤਾਰਾਂ ਅਤੇ ਉੱਚੇ ਪੁਲਾਂ ਦੇ ਕੰਮ ਦੀ ਕੁਆਲਿਟੀ ਅਤੇ ਰਫ਼ਤਾਰ ਦੀ ਜਾਂਚ ਕੀਤੀ। ਵਿਧਾਇਕ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅਜਨਾਲਾ ਅਤੇ ਆਸ-ਪਾਸ ਦੇ ਪਿੰਡਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਜਾਵੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸ਼ਹਿਰ ਵਿੱਚ ਜਲਦ ਸੀਸੀਟੀਵੀ ਕੈਮਰੇ ਲਗਾਏ ਜਾਣਗੇ, ਜਿਨ੍ਹਾਂ ਨਾਲ ਸ਼ਹਿਰ ਦੀ ਪੂਰੀ ਨਿਗਰਾਨੀ ਹੋਵੇਗੀ।
ਲੈ ਰਹੇ ਬਿਜਲੀ ਦੇ ਵਿਕਾਸ।
ਬਿਜਲੀ ਦਾ ਕੰਮ ਚੱਲ ਰਿਹਾ ਨਾਲੇ ਸ਼ਹਿਰ ਦੇ ਵਿੱਚ। ਅਸੀਂ ਮਤਲਬ ਬਿਜਲੀ ਨਿਰਵਿਘਨ ਲੋਕਾਂ ਨੂੰ ਮਿਲੇ। ਬਹੁਤ ਪੁਰਾਣੀਆਂ ਤਾਰਾਂ ਸੀ, ਜਾਲ ਵਿਛੇ ਪਏ ਸੀਗੇ, ਉਹ ਸਭ ਕੱਢਤੇ ਆ। ਨਵੇਂ ਪੋਲ 11-11 ਮੀਟਰ ਦੇ ਲਾਤੇ, ਕੇਬਲ ਪਾ ਰਹੇ ਸਾਰੇ। ਆ ਦੇਖੋ ਉੱਪਰ ਸਾਰੇ ਕੇਬਲ ਪਾ ਦੀ ਸਾਰੇ ਸ਼ਹਿਰ ਦੇ ਵਿੱਚ ਅਸੀਂ, ਕਿਉਂਕਿ ਬਿਜਲੀ ਘਰ ਮਾਰਚ ਦੇ ਚਾਲੂ ਹੋ ਜਾਣਾ ਤੇ ਸਾਡੀ ਕੋਸ਼ਿਸ਼ ਹੈ ਕਿ ਮੁੜ ਕੇ ਕੋਈ ਕੱਟ ਨਾ ਲੱਗੇ ਸਾਡੇ ਕੇ ਦੁਕਾਨਦਾਰ ਭਰਾ ਨੂੰ, ਸਾਡੇ ਘਰਾਂ ਵਾਲਿਆਂ ਨੂੰ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਆ ਤੰਗੀ ਨਾ ਆਵੇ। ਸੋ ਬਿਜਲੀ ਦਾ ਕੰਮ ਜਿਹੜਾ ਬਹੁਤ ਜ਼ੋਰਾਂ ਦੀ ਸ਼ਹਿਰ ਦੇ ਵਿੱਚ ਚੱਲ ਰਿਹਾ। ਮੇਰਾ ਖਿਆਲ ਅਸੀਂ 15 ਕੁ ਜਨਵਰੀ ਤੱਕ ਇਹਨੂੰ ਕੰਪਲੀਟ ਕਰ ਦਾਂਗੇ। ਸਾਰੇ ਸ਼ਹਿਰ ਦੇ ਵਿੱਚ ਲਾਈਟਾਂ ਵੀ ਲੱਗ ਜਾਣਗੀਆਂ। ਹੁਣ ਕੈਮਰੇ ਲੱਗਣੇ ਸ਼ੁਰੂ ਹੋਣਗੇ 2-3 ਦਿਨ ਦੇ ਵਿੱਚ, ਤੇ ਕੈਮਰੇ ਵੀ ਲੱਗ ਗਏ, ਲਾਈਟਾਂ ਲੱਗ ਗਈਆਂ, ਬਿਜਲੀ ਠੀਕ ਹੋ ਗਈ, ਸ਼ਹਿਰ ਦਾ ਸੁੰਦਰੀਕਰਨ ਹੋ ਗਿਆ। ਤੁਸੀਂ ਸਮਝ
ਸੀਸੀਟੀਵੀ ਕੈਮਰਾ ਦੇ ਕਿੰਨਾ ਕੁ ਸੁਰੱਖਿਆ ਦੇ ਵਿੱਚ ਫਰਕ ਪਵੇਗਾ?
ਨਾ ਨਾ ਬਹੁਤ ਜ਼ਿਆਦਾ। ਜਿੱਦਣ ਲਾਉਣੇ ਸ਼ੁਰੂ ਕਰਾਂਗੇ ਤੁਹਾਨੂੰ ਸੱਦਾਂਗੇ। ਹੋ ਗਿਆ ਉਹਦੇ ਸਾਰੇ ਆਪਾਂ ਪੁਆਇੰਟ ਵਗੈਰਾ ਦੇਖ ਲਏ, ਹਰ ਚੀਜ਼ ਦੇਖ ਲਈ ਵੀ ਕਿੱਥੇ ਕਿੱਥੇ ਲਾਉਣੇ ਆ। ਉਹ 1-2 ਦਿਨ ਚ ਸਟਾਰਟ ਕਰ ਦੇਣਗੇ ਠੇਕੇਦਾਰ ਜਿਨ੍ਹਾਂ ਨੇ ਟੈਂਡਰ ਲਿਆ।
220 ਕੇਵੀ ਬਿਜਲੀ ਘਰ ਵੀ ਅਪਗ੍ਰੇਡ ਹੋ ਰਿਹਾ, ਕਿੰਨਾ ਕੁ ਟਾਈਮ ਲੱਗੇਗਾ, ਕੀ ਕਿੱਥੋਂ ਤੱਕ?
ਉਹ ਮੈਨੂੰ ਲੱਗਦਾ ਮਾਰਚ 'ਚ ਚਾਲੂ ਕਰ ਦੇਣਗੇ। ਉਹ ਕਹਿੰਦੇ ਆ ਕਿ ਮਾਰਚ ਦੀ 31 ਤੱਕ ਅਸੀਂ ਚਾਲੂ ਕਰ ਦਿਆਂਗੇ। ਬਸ ਜਿੱਦਣ ਉਹ ਹੋ ਗਿਆ ਫਿਰ ਤੇ ਬਿਜਲੀ ਦਾ ਕਦੀ ਨਾਲੇ 'ਚ ਕੋਈ ਪ੍ਰੋਬਲਮ ਨਹੀਂ ਆਊ।
ਆਸ ਕੀਤੀ ਜਾਵੇ ਕਿ ਝੋਨੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਹੋਵੇ ਚਾਲੂ ਤੇ ਲੋਕਾਂ ਨੂੰ ਵੱਡੀ
ਮੈਨੂੰ ਲੱਗਦਾ ਕਿ ਹੋ ਜਾਊਗਾ। ਮੈਨੂੰ ਤੇ ਇਹ ਆ ਕਿ ਮਾਰਚ ਤੱਕ ਹੋ ਜਾਏ, ਝੋਨੇ ਦਾ ਵੀ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਸਾਡੇ ਜਲਦੀ ਜਲਦੀ ਨਾਲੇ ਸ਼ਹਿਰ ਦੇ ਵਿੱਚ ਇੰਡਸਟਰੀ ਆਵੇ, ਲੋਕ ਛੋਟੇ ਛੋਟੇ ਯੂਨਿਟ ਲਾਉਣ, ਬਿਜਲੀ ਦੀ ਕੋਈ ਸਮੱਸਿਆ ਨਾ ਰਵੇ। ਸਮਝਦੇ ਕਿ ਗੱਲ ਉਹ ਮਤਲਬ ਉਹ ਆਪਣੀ ਕੋਸ਼ਿਸ਼ ਹੈ। ਸੋ ਅੱਜ ਬਹੁਤ ਵਧੀਆ ਕੰਮ ਹੋ ਰਿਹਾ, ਮਨ ਖੁਸ਼ ਹੋ ਗਿਆ ਦੇਖ।
ਤਾਰਾਂ ਦੇ ਕਾਫੀ ਜਾਲ ਵਿਛੇ ਜਿਹੜੇ ਬਕਸੇ ਕਾਫੀ ਪੁਰਾਣੇ ਹੋ ਚੁੱਕੇ ਤੇ ਲੋਕਾਂ ਨੂੰ ਕਰੰਟ ਲੱਗਣ ਦਾ ਖਤਰਾ ਔਖਾ।
ਮੈਂ ਕਿਹਾ ਦੇਖੋ ਤੁਸੀਂ ਆਹ ਜਾਲ ਆ ਦੇਖੋ, ਸਭ ਨਿਕਲ ਚੱਲੇ। ਆਹ ਜਾਲ ਜੂਲ ਸਭ ਨਿਕਲ ਚੱਲੇ, ਉੱਤੇ ਕੇਬਲ ਪੈ ਗਈ, ਦੇਖੋ ਤੁਸੀਂ, ਸਭ ਜਾਲ ਨਿਕਲ ਜਾਣਗੇ। ਕੋਈ ਮਤਲਬ ਜਿਹੜਾ ਅੱਗੇ ਡਰ ਰਹਿੰਦਾ ਸੀ ਕਿ ਇੱਥੋਂ ਉਹ ਪਟਾਕੇ ਪੈ ਜਾਣਗੇ, ਇੱਥੋਂ ਤਾਰਾਂ ਜੁੜ ਜਾਣ।